ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਪਿਆਰੇ ਜਿਹੇ ਨੈਕ ਦੀ ਕਟਿੰਗ ਐਂਡ ਸਟਿਚਿੰਗ ਦੱਸਾਂਗੇ। ਠੀਕ ਹੈ, ਇਹ ਮੈਂ ਛੋਟੇ ਬੱਚੇ ਦਾ ਸੂਟ ਰੈਡੀ ਕਰ ਰਹੀ ਹਾਂ, ਇਸ ਕਰਕੇ ਆਪਾਂ ਨੇ ਉਹਨਾਂ ਦੀ ਜਿਹੜੀ ਨੈਕ ਤੋਂ ਵਿਚਕਾਰ ਵਾਲਾ ਗੈਪ ਲੈਣਾ ਆ, ਉਹ 1.5 ਇੰਚ ਤੋਂ 2 ਪੁਆਇੰਟ ਹੀ ਲਵਾਂਗੇ ਆਪਾਂ। ਠੀਕ ਹੈ ਜੀ, ਅਗਰ ਆਪਾਂ ਨੇ ਵੱਡਿਆਂ ਦਾ ਕੱਟਣਾ ਹੈ ਤੇ ਉਹ ਆਪਾਂ ਨੇ 2.5 ਇੰਚ ਲੈਣਾ ਆ। ਠੀਕ ਆ, ਉਸ ਤੋਂ ਬਾਅਦ ਆਪਾਂ ਨੇ 4 ਇੰਚ ਹੀ ਨੀਚੇ ਨੂੰ ਲੰਬਾ ਰੱਖਣਾ। ਇਹ ਨਾਰਮਲ ਆਪਾਂ ਜੇ ਵੱਡਿਆਂ ਦਾ ਕੱਟਣਾ ਹੈ ਤੇ ਉਹ ਆਪਾਂ ਨੇ 7.5 ਰੱਖਣਾ, ਬਾਕੀ ਜਿੰਨੀ ਕਸਟਮਰ ਦੀ ਲੈਂਥ ਆ ਉਹਦੇ ਅਕੋਰਡਿੰਗ। ਓਕੇ, ਇਸ ਤਰ੍ਹਾਂ ਨਾ ਆਪਾਂ ਇਹਨੂੰ ਮਿਲਾ ਲੈਣਾ ਹੈਗਾ ਆ। ਠੀਕ ਹੈ ਜੀ, ਇੱਥੋਂ ਆਪਾਂ ਨਾ 1.25 ਲਵਾਂਗੇ। ਅਗਰ ਆਪਾਂ ਨੇ ਮਤਲਬ ਵੱਡਿਆਂ ਦਾ ਆ ਤੇ ਉਹ ਆਪਾਂ ਜਿੱਦਾਂ 1 ਇੰਚ ਲੈਂਦੇ ਹੁੰਦੇ ਆ ਤੇ ਆਪਾਂ ਨੇ ਉਹ 1 ਨਹੀਂ ਲੈਣਾ ਹੈਗਾ ਤੇ 2 ਇੰਚ ਰੱਖਣਾ ਆ। ਠੀਕ ਆ, ਇੱਥੇ ਵੀ ਆਪਾਂ ਨੇ 1.25, ਆਪਾਂ ਨੇ ਨਾ ਇਸ ਤਰ੍ਹਾਂ ਜਿਹੜੀ ਆ ਇੱਥੇ ਪਹਿਲਾਂ ਗੋਲਾਈ ਪਾ ਦੇਣੀ ਆ। ਉਸ ਤੋਂ ਬਾਅਦ ਆਪਾਂ ਨੇ ਫਿਰ ਇੱਥੋਂ 1.25 ਰੱਖਣਾ, ਫਿਰ ਆਪਾਂ ਨੇ ਇੱਥੋਂ 1.25 ਰੱਖਣਾ। ਇਹ ਜਿਹੜੀ ਨਿਸ਼ਾਨੀ ਆਪਾਂ ਲਗਾਈ ਹੈਗੀ ਆ, ਇਹਨੂੰ ਆਪਾਂ ਨੇ ਇਸ ਤਰ੍ਹਾਂ ਮਿਲਾ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਨੇ ਇੱਥੋਂ ਨਾ ਮਤਲਬ ਜ਼ਿਆਦਾ ਨਹੀਂ, ਆਪਣੇ ਅਕੋਰਡਿੰਗ ਜਿੱਦਾਂ ਅੱਧਾ ਕੁ ਇੰਚ, ਅੱਧਾ ਕੁ ਇੰਚ ਜਿਹੜੀ ਆ ਗੋਲਾਈ ਆ ਨਾ, ਉਹ ਇਸ ਤਰ੍ਹਾਂ ਪਾ ਦੇਣੀ ਆ, ਇੱਧਰ ਨੂੰ ਮਿਲਾ ਦੇਣੀ ਆ ਵਾਲੀ ਗੋਲਾਈ ਆਪਾਂ। ਠੀਕ ਹੈ ਜੀ, ਕਟਿੰਗ ਕਰਕੇ ਦਿਖਾਉਂਦੀ ਆ ਤੁਹਾਨੂੰ। ਜਦੋਂ ਇਹ ਬਣ ਜਾਊਗਾ ਨਾ, ਇਹ ਬਹੁਤ ਸੋਹਣਾ ਲੱਗੂਗਾ। ਦੇਖੋ, ਪਹਿਲਾਂ ਆਪਾਂ ਨੇ ਵਿਚਕਾਰ ਵਾਲਾ ਜਿਹੜਾ ਇਹ ਕੱਢ ਲੈਣਾ ਨੈਕ, ਉਸ ਤੋਂ ਬਾਅਦ ਨਾ ਆਪਾਂ ਇਸ ਤਰ੍ਹਾਂ ਇੱਦਾਂ ਬਣ ਜਾਊਗਾ ਸਾਡੇ ਕੋਲ ਇਹ। ਠੀਕ ਹੈ ਜੀ, ਹੁਣ ਆਪਾਂ ਨੇ ਇਹਦੀ ਸਟਿਚਿੰਗ ਤੁਹਾਨੂੰ ਦੱਸਣੀ। ਪਹਿਲਾਂ ਇਹਨੂੰ ਆਪਾਂ ਕੱਪੜੇ ਤੇ ਜੜਨਾ ਆ। ਇਸ ਤਰ੍ਹਾਂ ਆਪਾਂ ਨੇ ਇਹਨੂੰ ਕੱਪੜੇ ਤੇ ਜਿੱਦਾਂ ਜੋੜ ਲਿਆ, ਉਸ ਤੋਂ ਬਾਅਦ ਆਪਾਂ ਨੇ ਜਿਸ ਤਰ੍ਹਾਂ ਇਹਦੀ ਸ਼ੇਪ ਆ ਉਸ ਅਕੋਰਡਿੰਗ ਦੇ ਵਿੱਚ ਇਹਦੀ ਕਟਿੰਗ ਕਰ ਦੇਣੀ ਆ। ਦੇਖੋ, ਇੱਥੇ ਮੈਂ ਇੱਥੇ ਤੱਕਰ ਕੱਟ ਪਾਇਆ ਆ ਤਾਂ ਜੋ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਦੇ ਸਮੇਂ ਸਾਡੀ ਜਿਹੜੀ ਆ ਬੈਕ ਸਾਈਡ ਤੋਂ ਫਿਨਿਸ਼ਿੰਗ ਆ ਜਾਵੇ। ਓਕੇ, ਇਸ ਤਰ੍ਹਾਂ ਕੱਟ ਪਾਉਣਾ ਤੁਸੀਂ ਇੱਥੇ। ਦੇਖੋ, ਇਸ ਤਰ੍ਹਾਂ ਇਹਦੀ ਬੈਕ ਸਾਈਡ ਤੋਂ ਫਿਨਿਸ਼ਿੰਗ ਆ ਜਾਣੀ ਆ ਫਿਨਿਸ਼ਿੰਗ। ਹੁਣ ਆਪਾਂ ਨੇ ਨਾ ਇਹਨੂੰ ਕੱਪੜੇ ਤੇ ਕਿਵੇਂ ਜੋੜਨਾ ਆ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਸ਼ਰਟ ਦੀ ਆਪਾਂ ਨੇ ਇਸ ਤਰ੍ਹਾਂ ਬੈਕ ਸਾਈਡ ਰੱਖਣੀ ਹੈ। ਇੱਥੇ ਆਪਾਂ ਨੇ ਵਿਚਕਾਰ ਤੋਂ ਹਾਫ ਕਰਕੇ ਕੱਟ ਕੀਤਾ ਆ ਤੇ ਇੱਥੋਂ ਇਹਨੂੰ ਨਾ ਆਪਾਂ ਨੇ ਇਸ ਤਰ੍ਹਾਂ ਰੱਖਣਾ ਹੈਗਾ। ਠੀਕ ਆ, ਇਸ ਤਰ੍ਹਾਂ ਰੱਖ ਕੇ ਆਪਾਂ ਨੇ ਇਹਨੂੰ ਇਸ ਤਰ੍ਹਾਂ ਸਾਰੇ ਨੂੰ ਜੜ ਕੇ ਸਿਲਾਈ ਲਗਾ ਲੈਣੀ ਆ। ਹੁਣ ਆਪਾਂ ਨੇ ਨਾ ਇਹਨੂੰ ਵਿਚਕਾਰ ਤੋਂ ਕੱਟ ਕਰ ਲੈਣਾ ਹੈ ਇਸ ਤਰੀਕੇ ਦੇ ਨਾਲ।
ਇੱਥੇ ਨਾ ਛੋਟੇ ਛੋਟੇ ਟਾਂਕੇ ਇਸ ਤਰ੍ਹਾਂ ਲਗਾ ਲਿਓ ਤਾਂ ਜੋ ਇਹਦੀ ਨਾ ਫਿਨਿਸ਼ਿੰਗ ਸੋਹਣੀ ਆ ਜਾਵੇ। ਹੁਣ ਨਾ ਆਪਾਂ ਨੇ ਇਹਨੂੰ ਇਸ ਸਾਈਡ ਸਿੱਧਾ ਕਰਨਾ ਆ, ਇਸ ਸਾਈਡ। ਪਹਿਲਾਂ ਆਪਾਂ ਨੇ ਨਾ ਇੱਥੇ ਇਸ ਤਰ੍ਹਾਂ ਨਾਲ ਨਾਲ ਉੱਪਰਲੇ ਪਾਸੇ ਸਿਲਾਈ ਲਗਾ ਲੈਣੀ ਹੈਗੀ ਆ, ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ ਨਾ ਤੁਸੀਂ ਇੱਥੇ ਲੈਸ ਦੇ ਨਾਲ ਇਹਨੂੰ ਫਿਨਿਸ਼ਿੰਗ ਦੇਣੀ ਆ। ਮੇਰੇ ਕੋਲ ਆਹ ਵਾਲੀ ਲੈਸ ਆ, ਇਹ ਮੈਂ ਸਾਰੀ ਦੇਖੋ ਇਸ ਤਰ੍ਹਾਂ ਲਗਾਉਂਗੀ ਇੱਥੇ, ਠੀਕ ਹੈ ਜੀ। ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਬਣਾ ਲੈਣਾ ਹੈਗਾ ਆ, ਠੀਕ ਆ। ਤੇ ਉਸ ਤੋਂ ਬਾਅਦ ਤੁਸੀਂ ਇੱਥੇ ਨਾ ਇਸ ਤਰ੍ਹਾਂ ਬਟਨ ਵੀ ਲਗਾ ਸਕਦੇ ਆ। ਅਗਰ ਤੁਸੀਂ ਨਾ ਇਹਦੀ ਚੌੜਾਈ ਥੋੜ੍ਹੀ ਘੱਟ ਕਰਨੀ ਹੈ ਤਾਂ ਫਿਰ ਇਹਨੂੰ ਇਸ ਤਰ੍ਹਾਂ ਗੋਲਾਈ ਦੇ ਵਿੱਚ ਇੱਧਰ ਨੂੰ ਥੋੜ੍ਹੀ ਇਹਦੀ ਚੌੜਾਈ ਵੀ ਘੱਟ ਹੋ ਜਾਊਗੀ। ਇਹਦੇ ਤੁਸੀਂ ਬਟਨ ਲਗਾ ਦੇਣਾ, ਇਹ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ ਨੈਕ। ਨਹੀਂ ਲਗਾਉਣਾ ਤੇ ਤੁਸੀਂ ਨਹੀਂ ਵੀ ਲਗਾ ਸਕਦੇ ਆ, ਬਟ ਮੈਂ ਇੱਥੇ ਲਗਾਉਣਾ ਆ। ਇਸ ਤਰ੍ਹਾਂ ਬਟਨ ਲਗਾ ਕੇ ਨੈਕ ਬਹੁਤ ਸੋਹਣਾ ਬਣਦਾ। ਇਹਦੀ ਥੋੜ੍ਹੀ ਜਿਹੀ ਗੋਲਾਈ ਜ਼ਿਆਦਾ ਵੀ ਤੁਸੀਂ ਦੇ ਸਕਦੇ ਆ, ਮੈਂ ਇੰਨੀ ਨੋਰਮਲੀ ਰੱਖੀ ਆ। ਤੇ ਜੇ ਸਾਰਿਆਂ ਨੂੰ ਮੇਰੀ ਵੀਡੀਓ ਲੱਗੀ ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ। Thank you.